ਬਠਿੰਡਾ ਜ਼ਿਲ੍ਹੇ ਅਧੀਨ ਪੈਂਦੇ ਕਸਬਾ ਰਾਮਪੁਰਾ ਫੂਲ ਦੀ ਨਗਰ ਕੌਂਸਲ ਦਫ਼ਤਰ ਵਿਖੇ ਮਾਹੌਲ ਉਸ ਸਮੇਂ ਗਰਮ ਹੋ ਗਿਆ, ਜਦੋਂ ਨਗਰ ਕੌਂਸਲ ਦੇ ਕੁਝ ਕੌਂਸਲਰਾਂ ਨੇ ਐਤਵਾਰ ਨੂੰ ਛੁੱਟੀ ਵਾਲੇ ਦਿਨ ਕੌਂਸਲ ਦੇ ਕਰਮਚਾਰੀਆਂ ਤੇ ਦਫ਼ਤਰ ਵਿੱਚ ਬੈਠ ਸਰਕਾਰੀ ਰਿਕਾਰਡ ਨਾਲ ਛੇੜਛਾੜ ਕਰਨ ਦੇ ਆਰੋਪ ਲਗਾ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਕੌਂਸਲਰ ਸੋਨਾਲੀ ਮਿੱਤਲ ਅਤੇ ਰਜਨੀ ਰਾਣੀ ਨੇ ਦੱਸਿਆ ਕਿ ਨਗਰ ਕੌਂਸਲ ਵਿਖੇ ਹੋਏ ਘਪਲਿਆਂ ਦੀ ਉਹਨਾਂ ਵੱਲੋਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਪੜਤਾਲ ਕਰਨ ਲਈ ਸ਼ਿਕਾਇਤ ਕੀਤੀ ਹੋਈ ਹੈ, ਜਿਸ ਦੇ ਚਲਦਿਆਂ ਕੌਂਸਲ ਦੇ ਕਰਮਚਾਰੀ ਐਤਵਾਰ ਨੂੰ ਦਫ਼ਤਰ ਪਹੁੰਚ ਸਰਕਾਰੀ ਰਿਕਾਰਡ ਨਾਲ ਛੇੜਛਾੜ ਕਰ ਰਹੇ ਸਨ, ਜਿਨ੍ਹਾਂ ਨੂੰ ਉਹਨਾਂ ਰੰਗੇ ਹੱਥੀਂ ਫੜਿਆ ਹੈ।
ਮੈਂ ਰਾਮਪੁਰਾ ਫੂਲ ਦੀ ਵਾਰਡ ਨੰਬਰ ਤੇਰਾਂ ਦੀ ਕੌਂਸਲਰ ਹਾਂ, ਸੋਨਾਲੀ ਮਿੱਤਲ। ਅੱਜ ਸਾਨੂੰ ਕਿਸੇ ਨੇ ਫੋਨ ਕਰਿਆ ਜੋ ਗੁਪਤ ਸੂਚਨਾ ਦੇਈ ਵੀ ਐਤਵਾਰ ਨੂੰ ਕਮੇਟੀ 'ਚ ਮੁਲਾਜ਼ਮ ਬੈਠੇ ਪਤਾ ਨਹੀਂ ਕੀ ਕਰੀ ਜਾਂਦੇ ਆ, ਮੇਨ ਗੇਟ ਬੰਦ ਹੈ। ਅਸੀਂ ਆਏ, ਗੱਡੀਆਂ ਖੁੰਝੇ 'ਚ ਲੁਕੋ ਕੇ ਲਗਾ ਰੱਖੀਆਂ ਉਹਨਾਂ ਨੇ। ਅੰਦਰ ਮੁਲਾਜ਼ਮ ਬੈਠੇ ਆ, ਕੁਛ ਰਿਕਾਰਡ ਉਹਨਾਂ ਦੇ ਹੱਥ 'ਚ ਕਾਫੀ ਸਾਰਾ ਰਿਕਾਰਡ ਸੀ ਜਿਹੜਾ ਉਹ ਲੈ ਕੇ ਅੰਦਰ ਕਮੇਟੀ ਦੇ ਕੁਝ ਮੁਲਾਜ਼ਮ ਆ ਰਹੇ ਸੀ। ਸਾਨੂੰ ਦੇਖ ਕੇ ਕੂੜੇ ਵਾਲੀ ਟਰਾਲੀ 'ਚ ਰੱਖ ਕੇ ਰਿਕਾਰਡ ਨੂੰ ਭੱਜ ਗਏ ਆ।
ਕੌਣ ਸੀ ਮੁਲਾਜ਼ਮ?
ਮੁਲਾਜ਼ਮ ਲਛਮਣ ਦਾਸ ਤੇ ਅ, ਧਰਮ ਸਿੰਘ ਕਲਰਕ ਜਿਹੜਾ ਰਿਟਾਇਰ ਹੋ ਚੁੱਕਿਆ ਹੈ। ਧਰਮ ਸਿੰਘ ਤਾਂ ਰਿਟਾਇਰ ਹੋ ਚੁੱਕਿਆ ਹੈ ਔਰ ਲਛਮਣ ਦਾਸ ਹੈ ਜਿਹੜਾ, ਉਹਦੇ ਤੇ ਸ- ਅ, ਪਰਚੇ ਹੋਏ ਵੇ ਹੈ। ਵਿਜੀਲੈਂਸ ਦੀ ਵਿਜੀਲੈਂਸ ਦਾ ਉਹ ਫੜਿਆ ਵਾ ਹੈ, ਪੂਰਾ ਕਰਪਟ ਕਲਰਕ ਹੈ ਉਹ।
ਹੋਰ ਕੌਣ ਕੌਣ ਸੀ?
ਇੱਕ ਸਰਜੀਤ ਹੈ, ਕਲਰਕ ਹੈ।
ਕਮੇਟੀ ਚ ਹੋਰ ਕੌਣ ਸੀ ਐਤਵਾਰ ਨੂੰ?
ਕਮੇਟੀ 'ਚ ਈਓ ਤੇ ਐਸਓ।
ਕੀ ਕਹਿੰਦਾ ਈਓ, ਕੀ ਕਹਿੰਦਾ ਫਿਰ?
ਈਓ ਕਹਿੰਦਾ ਕਿ ਸਾਨੂੰ ਅ, ਅਸੀਂ ਬੈਠੇ ਆ, ਕੰਮ ਕਰੀ ਜਾਂਦੇ ਆ ਆਪਣਾ। ਸੰਡੇ ਬਾਕੀ ਪੰਜ ਦਿਨ ਤਾਂ ਇਹਨਾਂ ਨੂੰ ਮਿਲਦੇ ਨਹੀਂ ਕੰਮ ਕਰਨ ਨੂੰ, ਸੰਡੇ ਹੀ ਮਿਲਦਾ ਇਹਨਾਂ ਨੂੰ ਕੰਮ ਕਰਨ ਨੂੰ।
ਮੇਰਾ ਨਾਮ ਰਜਨੀ ਰਾਣੀ, ਐਮਸੀ, ਵਾਰਡ ਨੰਬਰ ਉੱਨੀ। ਔਰ ਮੈਨੂੰ ਕਿਸੇ ਨੇ ਗੁਪਤ ਸੂਚਨਾ ਦਿੱਤੀ ਸੀ ਇਹਨਾਂ ਬਾਰੇ ਵੀ ਇਹ ਘਪਲਾ ਕਰੀ ਜਾਂਦੇ ਨੇ, ਔਰ ਅਸੀਂ ਕਮੇਟੀ ਦੇ ਵਿੱਚ ਆ ਕੇ ਫੜਿਆ। ਗੱਡੀਆਂ ਈਓ ਦੀ ਸਭ ਦੀ ਪਿਛਲੇ ਗੇਟ ਦੇ ਵਿੱਚ ਗੱਡੀ ਖੜੀ ਸੀ, ਬਾਅਦ ਵਿੱਚ ਭਜਾ ਕੇ ਲੈ ਗਏ ਗੱਡੀਆਂ ਨੂੰ। ਔਰ ਧਰਮ ਸਿੰਘ, ਲਛਮਣ ਦਾਸ ਤੇ ਸਰਜੀਤ ਇਹ ਭੱਜ ਗਏ ਸਾਰੇ।
ਸਰਜੀਤ।
ਜਿਹੜਾ ਰਿਕਾਰਡ ਸੀ ਇਹ ਕੂੜੇ ਵਾਲੀ ਟਰੋਲੀ ਦੇ ਵਿੱਚ ਸਿੱਟ ਕੇ ਗਏ ਨੇ ਔਰ ਵੱਡੇ ਘਪਲੇ ਕਰੀ ਜਾਂਦੇ ਸੀਗੇ।
ਵੱਡੇ ਘਪਲੇ ਕਰ ਰਹੇ। ਐਸਓ ਮੇ
ਐਸਓ ਮਹੇਸ਼ ਤੇ ਈਓ ਸਾਹਿਬ।
ਜਦੋਂ ਐਤਵਾਰ ਛੁੱਟੀ ਵਾਲੇ ਦਿਨ ਦਫ਼ਤਰੀ ਕੰਮ ਕੀਤੇ ਜਾਣ ਬਾਰੇ ਕਾਰਜ ਸਾਧਕ ਅਫਸਰ ਰਮੇਸ਼ ਕੁਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਡੀਸੀ ਸਾਹਿਬ ਵੱਲੋਂ ਸੋਮਵਾਰ ਨੂੰ ਕੁਝ ਰਿਕਾਰਡ ਮੰਗਿਆ ਗਿਆ ਹੈ ਤੇ ਐਸਓ ਤਿੰਨ ਦਿਨ ਦੀ ਟ੍ਰੇਨਿੰਗ ਤੇ ਜਾ ਰਿਹਾ ਹੈ, ਇਸ ਲਈ ਅੱਜ ਛੁੱਟੀ ਵਾਲੇ ਦਿਨ ਕੰਮ ਕਰ ਰਹੇ ਹਾਂ।
ਕਿਵੇਂ ਕਮੇਟੀ ਖੋਲੀ ਸੀ?
ਉਹ ਡੀ ਸਾਹਿਬ ਨੇ ਇਨਕੁਆਰੀ ਕੀਤੀ ਸੀ, ਉਹਨਾਂ ਨੇ ਰਿਕਾਰਡ ਮੰਗਿਆ ਸੀ ਸੋਮਵਾਰ ਨੂੰ।
ਹਾਂਜੀ।
ਉਹ ਰਿਕਾਰਡ ਦੇਣ ਵਾਸਤੇ ਮੈਂ ਐਸਓ ਸਾਹਿਬ ਨੂੰ ਤੇ ਆਪਣੇ ਮੁਲਾਜ਼ਮਾਂ ਨੂੰ ਬੁਲਾਇਆ ਸੀਗਾ ਰਿਕਾਰਡ ਕੱਢਣ ਵਾਸਤੇ, ਤੇ ਉਹਨਾਂ ਨੂੰ ਰਿਪੋਰਟ ਦੇਣੀ ਸੀ। ਐਸਓ ਸਾਹਿਬ ਨੇ ਤਿੰਨ ਦਿਨ ਦੀ ਟ੍ਰੇਨਿੰਗ ਤੇ ਜਾਣਾ ਸੀਗਾ ਤੇ ਸਾਡੇ ਕੋਲ ਟਾਈਮ ਨਹੀਂ ਸੀਗਾ, ਇਸ ਕਰਕੇ ਉਹ ਰਿਕਾਰਡ ਕੱਢ ਰਹੇ ਸੀ। ਹੋਰ ਅਸੀਂ ਕੋਈ ਉਹ ਨਹੀਂ ਕੀਤਾ, ਫੋਟੋ ਸਟੇਟ ਹੀ ਕਰਾਈ ਰਿਕਾਰਡ ਦੀ।
ਰਾਮਪੁਰਾ ਫੂਲ ਤੋਂ Taje Khabar ਲਈ ਰਜਨੀਸ਼ ਕਰਕਰਾ ਦੇ ਨਾਲ Alia Verma ਦੀ ਰਿਪੋਰਟ।
ਵਧੇਰੇ ਜਾਣਕਾਰੀ ਅਤੇ ਸਾਡੇ ਨਾਲ ਬਣੇ ਰਹਿਣ ਲਈ Taje Khabar ਤੁਰੰਤ ਸਬਸਕ੍ਰਾਈਬ ਕਰੋ।